ਹਾਂਜੀ, welcome ਕਰਦੇ ਹਾਂ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸਵੇਰ ਦਾ ਟਾਈਮ ਆ, ਸਾਡਾ ਨਾਸ਼ਤਾ ਆ ਚੁੱਕਿਆ ਸੀ। ਜਸ਼ਮਨ ਛੁੱਟੀ ਅੱਜ। ਜਸ਼ਮਨ ਖਾ ਰਿਹਾ ਚੌਲ। ਜਸ਼ਮਨ ਲਈ ਆਏ ਨੇ ਚੌਲ ਤੜਕੇ ਵਾਲੇ, ਨਾਲ ਦਹੀਂ ਆ। ਆਪਣੇ ਲਈ ਆਈ ਆ ਵੀ ਸਬਜ਼ੀ, ਚਣਿਆਂ ਦੀ ਸਬਜ਼ੀ ਆ ਤੇ ਨਾਲ ਨੂੰ ਕਰੇਲਿਆਂ ਦੀ ਸਬਜ਼ੀ ਆ। ਆਪਾਂ ਨੂੰ ਇਹ ਜ਼ਿਆਦਾ ਵਧੀਆ ਲੱਗਦੀ ਆ ਕਿ ਜ਼ਿਆਦਾ ਪੌਸ਼ਟਿਕ ਹੁੰਦੀ ਆ। ਹਾਂਜੀ, ਸਬਜ਼ੀ ਖਾਣੀ ਆ ਕਰੇਲਿਆਂ ਵਾਲੀ? ਥੋੜੀ ਕੌੜੀ ਹੁੰਦੀ ਆ, ਖਾਣੀ ਨਹੀਂ? ਹਨੂੰਮਾਨ ਮੰਦਿਰ ਤੇ ਮੰਮੀ ਨੇ ਬਣਾਈ ਆ ਮੰਨੀ, ਤੇ ਮੰਮੀ ਉਹਦਾ ਮੱਥਾ ਟੇਕਣ ਆਈ ਸੀ। ਜਸ਼ਮਨ ਨਾਲ ਆਇਆ ਹੋਇਆ, ਬਸ ਇੱਥੇ ਖੇਡਣ ਖੁੱਡਣ ਲੱਗਿਆ ਹੋਇਆ ਆਪਣਾ। ਦੇ ਦੇ ਜਸ਼ਮਨ, ਹੱਥ ਜਾਂਦਾ ਤੇਰਾ?
ਲੱਗ ਗਿਆ। ਅੱਗੇ ਨਹੀਂ ਜਾਂਦਾ ਸੀਗਾ ਜਿਹੜਾ ਮੈਂ ਇੱਕ ਵਾਰ ਕੀਤਾ ਸੀ ਅੱਗੇ ਤੋਂ ਤੁਸੀਂ ਮੈਨੂੰ ਚੱਕਿਆ ਸੀ ਗੋਦੀ ਜਾਂ ਮੈਂ UKG ਸੀ।
ਜ਼ਿਆਦਾ ਤੇਰੇ ਵਾਲੇ ਮੈਂ ਤਾਂ ਭੁੱਲ ਗਿਆ ਕਿਤੇ।
ਹੁਣ ਮੈਂ ਕਿੰਨੇ ਲੰਬੇ ਹਾਈਟ ਹੋ ਗਈ ਦੇ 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 ਕਿੰਨੇ
ਪਹਿਲਾਂ ਆਹ ਮੰਦਿਰ ਹੁੰਦਾ ਸੀਗਾ। ਇਹ ਮੂਰਤੀ ਬਹੁਤ ਪੁਰਾਣੀ ਆ। ਇਹ ਥੋੜੀ ਮੂਰਤੀ ਥੋੜੀ ਹੁਣ ਆਹ ਨਵੀਂ ਰੱਖੀ ਹੈ ਮੂਰਤੀ ਲਾਈ ਇੱਧਰ।
ਦੇ ਦੇ ਦੇ, ਕਿੰਨਾ ਲੰਬਾ ਹੋ ਗਿਆ ਮੈਂ।
ਹਾਂ, ਹੁਣ ਦੁਬਾਰਾ ਵਜਾ ਕੇ ਦਿਖਾ। ਹੁਣ ਦੇਖਾਂ ਤੇਰੇ ਹੱਥ ਜਾਂਦੇ ਨੇ ਕਿ ਨਹੀਂ। ਧਿਆਨ ਨਾਲ ਦੇਖਾਂ, ਉਹੀ ਤਾਂ ਨਹੀਂ ਕਹੀ ਜਾਂਦਾ ਕਿਤੇ।
ਇੱਕ ਵਾਰ।
ਉਂਗਲੀ ਜਾਂਦੀ ਹੈ ਤੇਰੀ।
ਉਂਗਲੀ, ਹੱਥ ਵੀ ਜਾਂਦਾ।
ਚੱਲ ਬਸ।
ਤੱਕ ਦੋ ਵਾਰ ਵਜਾ ਕੇ।
ਹੈਂ?
ਦੋ ਵਾਰ ਵਜਾ ਕੇ ਆਏ ਆ ਬਾਬਾ ਕੱਢ।
ਹਾਂ। ਹਾਂ, ਦੇਖੋ ਉਹਦੀ ਛੱਤ ਦੇਖੀ ਧਿਆਨ ਨਾਲ ਉੱਪਰ ਕਿ ਨਹੀਂ ਦੇਖੀ?
ਇੱਟਾਂ ਦੀ।
ਹਾਂ, ਅੱਗੇ ਆਪਣੇ ਘਰ ਵੀ ਇਦਾਂ ਦੇ ਸੀਗੇ, ਆਪਣੇ ਘਰ ਵੀ ਇਦਾਂ ਦੇ ਸੀਗੇ।
ਇੱਟਾਂ ਦੇ ਮਿੱਟੀ ਮੁੱਟੀ ਦੇ ਹਨਾ।
ਹਾਂ, ਇਹਦੇ ਜਿਵੇਂ ਇੱਟ ਲਾ ਕੇ ਪਹਿਲਾਂ ਲੱਕੜ ਦੇ ਬਾਲੇ ਨੇ, ਉੱਤੇ ਇੱਟ ਲੱਗੀ ਹੈ ਨਾ।
ਦਾਦਾ ਦੀ ਇਹ ਬਣਿਆ ਹੋਇਆ ਨਾ ਪਾਪਾ, ਜਾਂ 100 ਸਾਲ ਪਹਿਲੇ ਜਾਂ ਅੰਗਰੇਜ਼ ਰਾਜ ਕਰਦੇ ਸੀ ਆਪਣੇ ਇੰਡੀਆ ਦੇ।
ਬਹੁਤ ਪੁਰਾਣਾ, ਬਹੁਤ ਪੁਰਾਣਾ ਇਹ। ਹਾਂ, ਅੰਗਰੇਜ਼ਾਂ ਦੇ ਟਾਈਮ ਦਾ। ਇਹ ਦੇਖੇ ਜੈਸੇ ਜਿਵੇਂ ਆਪਣੇ ਮਕਾਨ ਨੇ ਨਾ, ਉਹ ਦੂਏ ਤਾਂ ਗਰਮ ਹੋ ਜਾਂਦੇ ਨੇ। ਅੱਜ ਕੱਲ੍ਹ ਹੁਣ ਗਰਮੀ ਕਿੰਨੀ ਪੈਂਦੀ ਹੈ ਨਾ। ਇਹ ਛੱਤ ਕਦੇ ਇਹ ਗਰਮ ਨਹੀਂ ਹੁੰਦੀ ਛੱਤ, ਇਹਦੇ ਉੱਤੇ ਮਿੱਟੀ ਪਾਈ ਹੋਈ ਕਰਕੇ ਨਾ।
ਕਪਾਟ ਟੱਪਦਾ। ਕਿਉਂ? ਫਿਰ ਵੀ
ਇਹਦੇ ਉੱਤੇ ਮਿੱਟੀ, ਜਿੱਥੇ ਮਿੱਟੀ ਪੈਂਦੀ ਆ, ਉਹ ਚੀਜ਼ ਗਰਮ ਨਹੀਂ ਹੁੰਦੀ ਹੈਗੀ।
ਮਤਲਬ ਜੇ ਆਪਾਂ ਇਹਦੇ ਉੱਪਰ ਖੜੀਏ ਹਨਾ, ਫਿਰ ਆਪਾਂ ਨੂੰ ਗਰਮੀ।
ਉੱਪਰ ਤਾਂ ਗਰਮੀ ਲੱਗੂ, ਪਰ ਆਪਾਂ ਜਿਵੇਂ ਉਰੇ ਖੜੇ ਆ, ਇੱਥੇ ਗਰਮੀ ਲੱਗਣੀ ਆਪਾਂ ਨੂੰ ਖੜਿਆਂ ਨੂੰ। ਛੱਤ ਦੇਖਣੀ ਆ।
ਹਾਂ, ਤਾਂ ਕੁਛ ਵੀ ਹੋ ਸਕਦਾ, ਚਾਹੇ ਦੀਵਾਰ ਹੋਵੇ, ਚਾਹੇ ਦੀਵਾਰ ਹੀ ਹੋਵੇ।
ਹਾਂ, ਅੱਗੇ ਛੱਤਾਂ ਇੱਦਾਂ ਦੀਆਂ ਹੁੰਦੀਆਂ ਸੀਗੀਆਂ, ਇਹ ਬਿਲਕੁਲ ਨਹੀਂ ਤਪਦੀਆਂ ਹੁੰਦੀਆਂ ਸੀਗੀਆਂ। ਆਹ ਉਹਦੇ ਪੁਰਾਣਾ ਤੈਨੂੰ ਕੀ ਦਰਵਾਜ਼ਾ ਦਿਖਾਵਾਂ, ਦੇਖ ਇੱਧਰ, ਆਹ ਦੇਖ।
ਕੀ?
ਆਹ ਪੁਰਾਣਾ ਦਰਵਾਜ਼ਾ। ਇਹ ਤਾਂ ਮਕਾਨ ਢਹਿ ਗਿਆ, ਕਿਸੇ ਦਾ ਮਕਾਨ ਹੁੰਦਾ ਸੀ ਪਹਿਲਾਂ ਉਰੇ।
ਜ਼ਿਆਦਾ ਜ਼ਿਆਦਾ ਮੈਂ ਬਿਜਲੀ ਨਾਲ ਤੁਹਾਡੇ ਨਾਲ ਦੁੱਧ ਲੈਣ ਆਉਂਦਾ ਸੀ ਹਨਾ।
ਹੂੰ।
ਅੱਗੇ ਇੱਕ ਵਾਰ ਨਾ ਬਿਜਲੀ ਆਉਂਦੀ ਸੀ, ਮੈਂ ਇੱਥੇ ਦੁੱਧ ਲੈਣ ਆਉਂਦਾ ਸੀ ਘਰ ਨਾ, ਇੱਥੇ ਨਾ ਕੁੱਤਾ ਭੌਂਕਦਾ ਸੀ ਹਨਾ, ਉਹ ਬਾਹਰ ਨਿਕਲਣ ਵਾਲਾ ਸੀਗਾ, ਮੈਂ ਭੱਜ ਗਿਆ ਭਾਈ।
ਅੱਛਾ, ਦੁੱਧ
ਹਾਂ, ਦੋ ਵਾਰ ਕਰਦੇ ਮੇਰੇ ਹਾਂ ਲੱਤਾਂ ਕੰਬਣ ਲੱਗ ਗਈਆਂ ਸੀਗੀਆਂ ਉਹਦੇ।
ਦੁੱਧ ਬਚ ਗਿਆ ਸੀਗਾ?
ਜਾਨੋ ਜਾਨੋ ਹੈਂ।
ਦੁੱਧ ਬਚ ਗਿਆ ਸੀਗਾ?
ਮੈਨੂੰ ਡਰ ਜਿਹਾ ਲੱਗਦਾ ਸੀ।
ਚਲੋ
ਗੇਟ ਵੀ ਖੁੱਲਿਆ ਹੋਇਆ।
ਦਾਦੀ ਆ ਗਏ, ਚੱਲੀਏ ਹੁਣ ਘਰ ਨੂੰ ਆਪਾਂ। ਮੰਨੀ ਖਾਵਾਂਗੇ, ਚੱਲ ਚੱਲੀ, ਚੱਕ ਮੋਟਰਸਾਈਕਲ ਫਿਰ।
ਚੱਕੀ।
ਹਾਂਜੀ, 3 ਵੱਜ ਚੁੱਕੇ ਨੇ ਤੇ ਮੈਂ ਇੱਧਰ ਗੇੜਾ ਮਾਰਨ ਆ ਗਿਆ ਖੇਤਾਂ ਵੱਲ ਕਿ ਬੱਦਲਵਾਈ ਹੋਈ ਆ, ਸਵੇਰੇ ਮਾੜੇ ਮਾੜੇ ਕਣੀਆਂ ਪੈਂਦੀਆਂ ਸੀਗੀਆਂ। ਮੈਂ ਕਿਹਾ ਇੱਕ ਵਾਰ ਖੇਤਾਂ ਗੇੜਾ ਮਾਰੀ ਜਾ ਕੇ। ਮੌਸਮ ਬੜਾ ਹੁਣ ਵੀ ਪੂਰਾ ਠੰਡਾ, ਕੋਈ ਧੁੱਪ ਨਹੀਂ, ਕਿਣਮਿਣ ਜਿਹੀ ਹੋ ਰਹੀ ਆ। ਬੱਦਲ ਦੇਖੋ ਤੁਸੀਂ ਕਾਫੀ ਹੋਏ ਨੇ। ਤੇ ਇੱਧਰ ਸਾਡੀ ਆ ਪਹੀ ਆ ਅੱਗੇ ਵਾਲੀ, ਤੇ ਖੇਤਾਂ ਤੋਂ ਅੱਗੇ ਜਾਂਦੀ ਆ। ਦੇਖੋ ਇਹ ਘਾਹ ਕੱਖ ਵੀ ਕਿੱਡਾ ਜਿਹੜਾ ਹੋ ਚੁੱਕਿਆ ਕਿ ਮਸਾਂ ਗੇੜਾ ਮਾਰਨ ਨੂੰ ਇੰਨੀ ਜਗ੍ਹਾ ਰੱਖੀ ਹੋਈ ਆ। ਮੌਸਮ ਕਿ ਬਰਸਾਤਾਂ ਬਹੁਤ ਹੋਈਆਂ ਨੇ ਇਸ ਵਾਰ। ਤੇ ਹੁਣ ਚੱਲਦੇ ਹਾਂ ਘਰ ਨੂੰ, ਦੇਖਦੇ ਹਾਂ ਬੱਚਾ ਜਸ਼ਮਨ ਇਹਦਾ ਝੂਲੇ ਲੈ ਰਿਹਾ, ਇਹਦਾ ਵੀ ਥੋੜ੍ਹਾ ਜਿਹਾ ਆਪਾਂ ਗੱਲ ਕਰਦੇ ਹਾਂ ਨਾਲ ਵੀ। ਹਾਂਜੀ, ਕੱਲੀ ਝੂਲੇ ਲੈ ਰਹੇ ਹੋ?
ਹੂੰ।
ਕਿਉਂ ਵੀਰ ਜੀ?
ਵੀਰ ਜੀ ਰੋਟੀ ਖਾਣਗੇ।
ਅੱਛਾ, ਵੀਰ ਜੀ ਰੋਟੀ ਖਾਣ ਲੱਗ ਗਏ। ਡਿਨਰ ਟਾਈਮ ਹੋ ਗਿਆ ਤੁਹਾਡਾ, ਹਨਾ?
ਹੂੰ।
ਤੁਸੀਂ ਕਿਹਨਾਂ ਖਾਣੀ ਆ? ਪਾਪਾ ਨਾਲ?
ਮੈਂ
ਬੋਲ ਕੇ।
ਹਾਂਜੀ, ਮੈਂ ਇਕੱਲਾ ਖਾਊਂਗਾ ਪਰ ਤੁਹਾਡੇ ਨਾਲ ਬਹਿ ਕੇ ਖਾਊਂਗਾ।
ਹਾਂ, ਨਹੀਂ ਆਪਣੇ ਆਪ ਖਾਏਗਾ ਪਰ ਮੇਰੇ ਨਾਲ। ਠੀਕ ਆ, ਠੀਕ ਆ।
ਤੁਹਾਨੂੰ ਪਤਾ ਪਾਪਾ, ਦੁਨੀਆ 'ਚ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਘੱਟ ਹੀ ਵਿਕਰੀ ਹੋਊਗੀ ਬਰੀਜ਼ਾ ਪਲੱਸ, ਜੋ ਆਪਾਂ ਕੋਲ ਆ। ਸਾਰਾ ਜਦੋਂ ਵੀ ਆਪਾਂ ਦੇਖਦੇ ਹਾਂ ਤੇ ਉਹਦੇ ਬਰੀਜ਼ਾ, ਇਕੱਲੀ ਬਰੀਜ਼ਾ ਹੁੰਦੀ ਆ, ਦੇਖੋ।
ਅੱਛਾ, ਲੋਕਾਂ ਕੋਲ ਬਰੀਜ਼ਾ ਜ਼ਿਆਦਾ ਹੁੰਦੀ ਆ, ਆਪਣੇ ਕਿਹੜੀ ਆ?
ਇਹ ਦੇਖੋ, ਆਹ ਦੇਖੋ, ਉੱਥੇ ਬਰੀਜ਼ਾ ਆਹ ਨਹੀਂ ਲਿਖਿਆ ਹੁੰਦਾ।
ਹਾਂ,
ਆਹ ਕੀ ਲਿਖਿਆ ਬਣਿਆ ਹੋਇਆ ਪਲੱਸ, ਹਨਾ?
ਹੈਂ,
ਆਹ ਕੀ ਬਣਿਆ ਹੋਇਆ? ZD plus I plus ZDI plus.
ਹਾਂ, ZDI ਇਹ ਪਤਾ। ਹਾਂ,
ਪਰ ਕਿਸੇ ਦੇ ਮੈਂ ਇੱਕ ਹੀ ਵਾਰ ਦੇ, ਸੌਰੀ, ਮੈਂ ਦੋ ਤਿੰਨ ਵਾਰ ਦੇਖਿਆ ਕਿ ਬਰੀਜ਼ਾ ਪਲੱਸ ਹੀ ਆ। ਕਿਸੇ ਸਾਰਿਆਂ ਕੋਲ ਨਹੀਂ ਹੈਗੀ ਬਰੀਜ਼ਾ ਪਲੱਸ, ਬਹੁਤ ਥੋੜ੍ਹਿਆਂ ਕੋਲ ਆ।
ਇਹ ਪਤਾ ਜਿਵੇਂ ਹਾਂ ਹਾਂ, ਇਹ ਕਈ ਟਾਈਪ 'ਚ ਹੁੰਦੀਆਂ ਨੇ, ਜਿੱਦਾਂ VDI ਨੇ ਇਹ ਜਾਂ 12 ਇੱਕ ਤਾਂ ਹੁੰਦੀ ਹੈ VDI ਹੈ ਨਾ, ਠੀਕ ਆ, ਇੱਕ VDI, ਇੱਕ ZDI, ਇੱਕ ZDI plus, ਇਹ ZDI plus ਉਹ ਫੰਕਸ਼ਨ ਹੁਣ ਨਹੀਂ ਪਤਾ, ਉਹ ਪ੍ਰਾਈਸ ਮੈਨੂੰ ਕੋਈ ਪਤਾ ਕਿੰਨੀ ਜਾਂਦੇ, ਮੈਨੂੰ
ਇੰਨੀ ਮੈਂ 12 lakh ਦੀ ਹੈ, 12 ਲੱਖ। ਹੂੰ ਹੂੰ। ਵਕਤ ਕਿੰਨੀ ਹੋਊਗੀ ਆ? 5 ਲੱਖ ਦੀ? ਨਾ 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 ਨਾ, 10 ਲੱਖ ਦੀ ਹੋਣੀ ਹੋਊਗੀ।
7-8 ਲੱਖ ਦੀ ਹੋਊ ਹੁਣ ਅੱਜ ਦੇ ਟਾਈਮ, ਹੁਣ ਗੱਡੀਆਂ ਮਹਿੰਗੀਆਂ ਹੋ ਗਈਆਂ।
ਹਾਂ, ਦੇਖਿਆ ਫਿਰ, ਇਹ 12 ਲੱਖ ਦੀ, ਉੱਚੀ ਵੀ ਕਿੰਨੀ ਆ, ਇੱਧਰੋਂ ਵੀ ਕਿੰਨੀ ਆ, ਪੰਜ ਸੀਟਾਂ ਵਾਲੀ ਆ।
ਹਾਂ, ਆਹੋ, ਇਹ ਤਾਂ ਹੈ, ਸਹੀ ਗੱਲ, ਉੱਚੀ ਵੀ ਆ।
ਇਹਦੇ ਵਿੱਚ ਸਮਾਨ ਵੀ ਆ ਜੇ, ਇਹਦੇ ਵਿੱਚ ਸਮਾਨ ਵੀ ਆ ਜੇ।
ਹੈਂ, ਆਹੋ,
ਇਹ ਨਾਲੇ ਇਹਦੀ ਆਪ ਹੀ ਸਪੀਡ ਵੱਧਦੀ ਆ। ਜੇ ਕਦੇ ਕਦੇ ਆਪਾਂ ਐਂ ਕਰੀਏ, ਜੇ ਲੰਬਾ ਰੋਡ ਹੋਵੇ, ਆਪਾਂ ਬਸ ਪਲੱਸ ਦੱਬੀ ਜਾਣਾ, ਆਪ ਹੀ ਸਪੀਡ ਹੋ ਜਾਊ।
ਅੱਛਾ, ਉਹਨੂੰ ਕਰੂਜ਼ ਸਿਸਟਮ ਕਹਿੰਦੇ ਨੇ, ਕਰੂਜ਼ ਹੁੰਦਾ ਇਹਦਾ, ਕਰੂਜ਼ ਲਾਉਂਦੇ ਨੇ ਆਪਾਂ, ਹਨਾ।
ਵਧੀਆ, ਇੰਨੀ ਕਿੱਡੀ ਵਧੀਆ ਸਪੀਡ। ਹਾਂਜੀ।
ਜਸ਼ਮਨ ਦਾ ਕੱਲ੍ਹ ਨੂੰ ਐਗਜ਼ਾਮ ਆ। ਕਾਹਦਾ ਤੇਰਾ ਕਿਹੜੇ ਸਬਜੈਕਟ ਦਾ ਕੱਲ੍ਹ ਨੂੰ?
EVS।
EVS। ਤਿਆਰੀ ਇਹਦੀ ਥੋੜ੍ਹੀ ਘਟ ਗਈ, ਅੱਜ ਛੁੱਟੀ ਦੇ ਲਾ, ਪੜ੍ਹਿਆ ਬਹੁਤ ਘੱਟ ਆ, ਸਾਰਾ ਦਿਨ ਨਹੀਂ ਪੜ੍ਹਿਆ, ਸ਼ਾਮ ਨੂੰ ਜਾ ਕੇ ਪੜ੍ਹਿਆ। ਹੁਣ ਬਾਕੀ ਨੰਬਰ ਪਤਾ ਲੱਗਣਗੇ ਇਹਦੇ ਕਿੰਨੇ ਕੁ ਆਉਂਦੇ ਨੇ, ਹਨਾ।
ਮੈਨੂੰ ਟੈਨਸ਼ਨ ਹੋ ਗਈ।
ਹੁਣ ਟੈਨਸ਼ਨ ਹੋ ਗਈ। ਜਾਂ ਸਵੇਰ ਦਾ ਤੈਨੂੰ ਜ਼ੋਰ ਲਾਉਣਾ, ਪੁੱਤ ਪੜ੍ਹ ਲਾ, ਅੱਜ ਮੈਂ ਵੀ ਘਰੇ ਆ, ਪੜ੍ਹ ਲਾ, ਪਰ ਤੂੰ ਨਹੀਂ ਪੜ੍ਹਿਆ ਹੈਗਾ, ਬਸ ਖੇਡਣ ਤੇ ਹੀ ਰਿਹਾ। ਠੀਕ ਆ, ਸ਼ਾਮ ਜਿਹੇ ਨੂੰ ਜਾ ਕੇ ਕਹਿੰਦਾ ਪਾਪਾ ਪੜ੍ਹਾਓ ਪੜ੍ਹਾਓ, ਫਿਰ ਮੈਂ ਵੀ ਗੁੱਸਾ ਹੋ ਗਿਆ ਸੀਗਾ, ਮੈਂ ਨਹੀਂ ਪੜ੍ਹਾਉਣਾ ਹੈਗਾ। ਫਿਰ ਮੈਂ ਕਿਹਾ ਚੱਲ ਸੋਚਿਆ ਇਹ ਬੱਚਾ, ਫਿਰ ਮੈਂ ਪੜ੍ਹਾਇਆ ਇਹਨੂੰ। ਹੁਣ ਬਾਕੀ ਦੇਖਾਂਗੇ ਨੰਬਰ ਕਿੰਨੇ ਆਉਂਦੇ ਨੇ। ਪੜ੍ਹਨ ਨੂੰ ਕਾਇਮ ਆ ਪੂਰਾ, ਨੰਬਰ ਤਾਂ ਵਧੀਆ ਹੀ ਲੈ ਲੈਂਦਾ ਹੁੰਦਾ, ਕਿਉਂਕਿ ਛੇਤੀ ਕਵਰ ਕਰ ਲੈਂਦਾ ਇਹ ਚੀਜ਼ ਨੂੰ, ਹਨਾ। ਹੁਣ ਟੈਨਸ਼ਨ ਦੇਖ, ਆਹ ਟੈਨਸ਼ਨ ਬੋਲਦੀ ਆ ਇਹਦੇ। ਹੁਣ ਆਪਾਂ ਰੋਟੀ ਖਾਈਏ ਜਾ ਕੇ?
ਹਾਂਜੀ।
ਵੀਰ ਜੀ ਉਹਨਾਂ ਨੇ ਖਾ ਲਈ, ਆਪਾਂ ਵੀ ਖਾਣੇ ਜਾ ਕੇ, ਠੀਕ ਆ? ਚਲ ਆ ਜਾ, ਟੈਨਸ਼ਨ ਨਹੀਂ ਲੈਣੀ, ਆ ਚੱਲੀਏ। ਉੱਠ ਉੱਠ।
ਮੈਂ ਤਾਂ ਮੈਂ ਕਰੂੰਗਾ।
ਸ਼ਾਮ ਦੀ ਰੋਟੀ ਆ ਚੁੱਕੀ ਆ, ਮੂੰਗੀ ਦੀ ਦਾਲ ਆ ਤੇ ਨਾਲ ਕਰੇਲਿਆਂ ਦੀ ਸਬਜ਼ੀ ਆ ਤੇ ਨਾਲ ਰੋਟੀ ਤੇ ਪਿਆਜ਼, ਠੀਕ ਆ, ਤੇ ਨਾਲ ਹੈ ਅਚਾਰ ਵੀ ਆ ਜੇ ਲੈਣਾ। ਜਸ਼ਮਨ, ਖਾਈਏ ਰੋਟੀ ਪੁੱਤ? ਚਲੋ ਰੋਟੀ ਖਾਂਦੇ ਆ ਤੇ ਬਲੌਗ ਦੀ ਇੱਥੇ ਕਰਦੇ ਸਮਾਪਤੀ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ। Okay, bye.